ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਬੂਹ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਪਰਮਿੰਦਰ ਸਿੰਘ ਉਹਨਾਂ ਦੇ ਘਰ ਆਏ ਹਾਂ ਦੋਸਤੋ। ਪਸ਼ੂ ਵਪਾਰ ਦਾ ਕੰਮ ਬਿਲਕੁਲ ਨਹੀਂ ਵੀਰ ਦਾ, ਇੱਕ ਨਸਲ ਬਰੀਡ ਦੇ ਉੱਪਰ ਕੰਮ ਕਰਦੇ ਆ ਰਹੇ ਨੇ ਕਾਫੀ ਲੰਬੇ ਸਮੇਂ ਤੋਂ। ਨੀਲੀ ਰਾਵੀ ਦਾ ਕਾਫੀ ਰਵਾ ਵੀਰ ਨੇ ਸੰਭਾਲ ਕੇ ਰੱਖਿਆ ਤੇ ਚੰਗੀਆਂ ਚੰਗੀਆਂ ਮੱਝਾਂ ਅੱਜ ਵੀਰ ਦੇ ਕੋਲ ਮੌਜੂਦ ਨੇ। ਤੇ ਅੱਜ ਇਸ ਕਵਰੇਜ ਦੇ ਵਿੱਚ ਦੋਸਤੋ ਪਸ਼ੂ ਆਪਾਂ ਬਿਲਕੁਲ ਤੁਹਾਨੂੰ ਛੋਟੇ ਹੀਫਰ ਦਿਖਾਉਣੇ ਆ, ਛੋਟੇ ਐਨੀਮਲ ਦਿਖਾਉਣੇ ਆ, ਸੇਲ ਦੇ ਲਈ ਅਵੇਲੇਬਲ ਨੇ। ਦੋ ਕੱਟੇ ਦਿਖਾਵਾਂਗੇ, ਉਹਨਾਂ ਚੰਗੀਆਂ ਮੱਝਾਂ ਦੇ ਕੱਟੇ ਆ, ਚੰਗੀ ਮਿਲਕਿੰਗ ਤੇ ਉਹ ਮੱਝਾਂ ਚੱਲ ਰਹੀਆਂ ਨੇ। ਕੋਈ 15 15 14 14 ਲੀਟਰ ਵਾਲੀਆਂ ਜਿਹੜੀਆਂ ਦੋਸਤੋ ਮੱਝਾਂ ਦੇ ਇਹ ਬੱਚੇ ਤੁਹਾਨੂੰ ਦਿਖਾਵਾਂਗੇ। ਕੱਟੇ ਆ, ਮੇਲ ਕਾਫ ਨੀਲੀ ਰਾਵੀ ਦੇ ਕੱਟੇ ਆ ਦੋਸਤੋ, ਤੇ ਇੱਕ ਵੱਛੀ ਦਿਖਾਵਾਂਗੇ, ਠੀਕ ਆ ਜੀ। ਤੇ ਉਮਰ ਇਹਨਾਂ ਪਸ਼ੂਆਂ ਦੀ ਕਿੰਨੀ ਆ, ਛੋਟੇ ਬੱਚਿਆਂ ਦੀ ਉਮਰ ਕਿੰਨੀ ਆ, ਏਜ ਕਿੰਨੀ ਆ ਤੇ ਕੀ ਮਦਰ ਰਿਕਾਰਡ ਹੈਗਾ, ਪੂਰੀ ਡਿਟੇਲ ਆਪਾਂ ਵੀਰ ਪਰਮਿੰਦਰ ਤੋਂ ਲੈ ਲਾਂਗੇ। ਕਿਸ ਫਾਦਰ ਵਾਲੇ ਪੱਖ ਤੋਂ ਕਿਹੜੇ ਬੁੱਲ ਦੇ ਬੱਚੇ ਆ ਤੇ ਮਦਰ ਦਾ ਜਿਹੜਾ ਸਹੀ ਕਿੰਨਾ ਕਿੰਨਾ ਦੁੱਧ ਹੈਗਾ, ਸਾਰੇ ਵੀਰਾਂ ਨੂੰ ਜਾਣਕਾਰੀ ਪੂਰੀ ਮਿਲ ਜੂਗੀ। ਸੋ ਵੀਡੀਓ ਦੇ ਨਾਲ ਐਂਡ ਤੱਕ ਤੁਸੀਂ ਜਰੂਰ ਜੁੜੇ ਰਹੋ। ਹਰੀਕੇ ਪੱਤਣ ਤੋਂ ਜਦੋਂ ਆਪਾਂ ਦੋਸਤੋ ਪੱਟੀ ਭਿੱਖੀਵਿੰਡ ਖਾਲੜਾ ਰੋਡ ਆਉਣੇ ਆ ਤੇ ਹਰੀਕੇ ਪੱਤਣ ਤੋਂ ਕੋਈ 1.5 ਕਿਲੋਮੀਟਰ ਦੀ ਦੂਰੀ ਆ ਪਿੰਡ ਬੂਹ ਦੀ, ਠੀਕ ਆ ਜੀ। ਤੇ ਨੰਬਰ ਵੈਸੇ ਵੀਰ ਪਰਮਿੰਦਰ ਦੇ ਸਕਰੀਨ ਤੇ ਆਪਾਂ ਚੱਲਦੇ ਕਰਦੇ ਆਂਗੇ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਜਿਹੜੇ ਵੀਰ ਨੂੰ ਐਨੀਮਲ ਜਚਣਗੇ ਤੁਸੀਂ ਸੌਦਾ ਕਰ ਲਿਓ। ਪਰ ਇੱਕ ਰਿਕੁਐਸਟ ਇਹ ਵੀ ਨਾਲ ਦੀ ਨਾਲ ਹੈਗੀ ਆ ਵੀ ਜਿਹੜਾ ਕੋਈ ਵੀਰ ਘਰੇ ਰੱਖਣ ਦਾ ਸ਼ੌਕੀਨ ਹੋਇਆ ਉਹ ਤੁਸੀਂ ਖਾਸ ਤੌਰ ਤੇ ਸੰਪਰਕ ਕਰਿਓ, ਕੋਈ 2 ਨੰਬਰ ਵਾਲਾ ਵੀਰ ਨਾ ਸੰਪਰਕ ਕਰਿਓ, ਕਿਉਂਕਿ ਅੱਜ ਤੱਕ ਬਹੁਤ ਵੀਰ ਇੱਥੇ ਆਉਂਦੇ ਰਹਿੰਦੇ ਆ ਪਰ ਉਹਨਾਂ ਨੂੰ ਨਹੀਂ ਇਹ ਪਸ਼ੂ ਦਿੱਤੇ ਗਏ। ਇਸ ਕਰਕੇ ਵੀਰ ਦਾ ਇਹ ਵੀ ਮੰਨਣਾ ਹੈਗਾ ਵੀ ਜਿਹੜੇ ਕਿਸੇ ਵੀਰ ਨੇ ਘਰੇ ਸਾਂਭਣ ਵਾਸਤੇ ਲੈ ਕੇ ਜਾਣੇ ਆ, ਚਾਹੇ ਰੇਹੜੀ ਤੇ ਲਾਉਣੇ ਆ ਕੱਟੇ ਜਾਂ ਮਾਲੀ ਆਉਣ ਵਾਲੇ ਸਮੇਂ ਦੇ ਵਿੱਚ, ਚਾਹੇ ਕੋਈ ਮਾਲ ਦੇ ਵਿੱਚ ਰੱਖਣਾ ਚਾਹੁੰਦਾ, ਉਹ ਤੁਸੀਂ ਖਾਸ ਤੌਰ ਤੇ ਸੰਪਰਕ ਕਰਿਓ। ਇੱਕ ਰਿਕੁਐਸਟ ਆ ਵੀਰ ਦੇ ਵੱਲੋਂ, ਪਰਮਿੰਦਰ ਸਿੰਘ ਵੱਲੋਂ। ਤੇ ਬਾਕੀ ਇਹਨਾਂ ਦੀਆਂ ਮਦਰ ਦਾ ਰਿਕਾਰਡ ਪੁੱਛ ਲਾਂਗੇ, ਫਾਦਰ ਵਾਲੇ ਪੱਖ ਤੋਂ ਆਪਾਂ ਜਾਣ ਲਾਂਗੇ ਕਿਸ ਕਿਸ ਬੁੱਲ ਦੇ ਬੱਚੇ ਆ। ਆਓ ਲੈਂਦੇ ਹਾਂ ਵਧੇਰੇ ਡਿਟੇਲ। ਅੱਜ ਤਰੀਕ ਦੋਸਤੋ 23 ਮਾਰਚ, ਸਮਾਂ ਕੋਈ ਮਾਰਨਿੰਗ ਦੇ 10 ਕੁ ਵਜੇ ਦਾ। ਬਾਕੀ ਆਓ ਆਪਣਾ ਬਿਲਕੁਲ ਅੱਖੀ ਵੇਖ ਲਿਓ ਬੱਚੇ ਕਿੰਨੀ ਕਿੰਨੀ ਉਮਰ ਦੇ ਆ, ਕਿੱਡਾ ਕਿੱਡਾ ਕੱਦ ਆ, ਉਹ ਤੁਸੀਂ ਆਪਣਾ ਅੱਖੀ ਵੇਖ ਕੇ ਜਿਹੜੀ ਆ ਉਹ ਗੱਲਬਾਤ ਕਰ ਲਿਓ। ਸਭ ਤੋਂ ਪਹਿਲਾਂ ਵੀਰ ਪਰਮਿੰਦਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਵੀਰੇ।
ਠੀਕ ਠਾਕ ਵੀਰ ਜੀ?
ਵਧੀਆ, ਕਿਰਪਾ, ਬੜੀ ਕਿਰਪਾ ਜੀ।
ਅੱਛਾ ਪਰਮਿੰਦਰ ਵੀਰੇ, ਪਹਿਲਾਂ ਤਾਂ ਆਪਣੇ ਭੈਣ ਭਰਾਵਾਂ ਨੂੰ ਇਹ ਜਾਣਕਾਰੀ ਦੇ ਦਈਏ ਵੀ ਆਪਣੇ ਘਰ ਦਾ ਜਿਹੜਾ ਮਾਲ ਰੱਖਿਆ ਹੈਗਾ, ਨੀਲੀ ਰਾਵੀ ਦੇ ਪਸ਼ੂ ਤੁਸੀਂ ਚੰਗੇ ਰੱਖੇ ਆ, ਕਿੰਨੇ ਕਿੰਨੀ ਮਿਲਕ ਤੇ ਜਿਹੜੀਆਂ ਆਪਣੀਆਂ ਮੱਝਾਂ ਚੱਲ ਰਹੀਆਂ ਨੇ?
ਹਾਂਜੀ, ਹਾਂਜੀ ਵੀਰ ਜੀ, ਇੱਕ ਮੱਝ ਤਾਂ ਆਪਣੀ 22 ਤੋਂ ਪਲੱਸ ਚੱਲਦੀ ਆ।
ਠੀਕ ਹੈ ਜੀ,
ਉਹਨੇ ਐਤਕੀਂ ਤੀਜੇ ਸੂਏ ਲਈ ਗੱਭਣ ਆ, ਤਕਰੀਬਨ 7 ਮਹੀਨਿਆਂ ਦੀ।
ਠੀਕ ਹੈ ਜੀ,
ਅਜੇ ਵੀ ਦੁੱਧ 8-9 ਕਿਲੋ ਦੇ ਥੱਲੇ ਤਿਆਰ ਆ, ਲੇਕਿਨ ਹੁਣ ਡਰਾਈ ਵੀ ਧੱਕੇ ਨਹੀਂ ਕਰਨ ਦਾ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਚੰਗੀ ਮਿਲਕਿੰਗ ਫੇਰ ਕਰੇ।
ਠੀਕ ਹੈ ਜੀ, ਹਾਂ
ਜਿਹੜੀਆਂ ਦੂਜੀਆਂ ਝੋਟੀਆਂ ਪਹਿਲਣਾਂ ਸੂਈਆਂ ਵਾ, ਇੱਕ 15 ਕਿਲੋ ਤੇ ਚੱਲੀ, ਇੱਕ 14 ਕਿਲੋ ਤੇ ਚੱਲੀ ਆ।
ਹਾਂਜੀ ਜੀ।
ਹਾਂਜੀ
ਅੱਛਾ ਪਰਮਿੰਦਰ ਵੀਰੇ, ਜਿੱਦਾਂ ਕਿ ਚਲੋ ਇੱਕ ਪਾਰਟੀਸਪੇਟ ਇੱਕ ਕੰਪੀਟੀਸ਼ਨ ਹੁੰਦੇ ਰਹਿੰਦੇ ਆ ਮਿਲਕਿੰਗ ਦੇ, ਉਹਦੇ ਵਿੱਚ ਵੀ ਆਪਣਾ ਗਾਂਹ ਤੋਂ ਪਲਾਨ ਹੈਗਾ ਕੁਛ ਉਸ ਤਰ੍ਹਾਂ ਦੀ ਮਤਲਬ ਵੀ?
ਹਾਂਜੀ ਹਾਂਜੀ ਵੀਰ ਜੀ, ਵੱਡੀ ਮੱਝ ਜਿਹੜੀ ਆ ਉਹ ਆਪਣੇ ਮਾਰੇ ਜਿੰਨੇ ਵੀ ਆਉਣ ਵਾਲੇ ਗਾਂ 2024 ਦੇ ਮੇਲੇ ਆ, ਤਕਰੀਬਨ ਮਹਾਰਾਜ ਕਿਰਪਾ ਕਰੇ ਸਾਰੇ ਹੀ ਲੜਾਂਗੇ ਆਪਾਂ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਉਹ ਕਿੰਨਵੇਂ ਸੂਬੇ 'ਚ ਵੈਸੇ ਚੱਲਣ ਦੀ ਜਿਹੜੀ ਆਪਣੀ 22 ਲੀਟਰ ਵਾਲੀ?
ਵੀਰ ਜੀ, ਦੂਜੇ ਸੂਏ ਸੂਈ ਆ ਆਪਣੇ ਕੋਲ, ਹੁਣ ਗਾਂ ਤੀਜੇ ਸੂਏ ਸੂਣਾ ਨੇ।
ਤੀਜਾ ਸੂਬਾ, ਮਤਲਬ ਕਿ ਕੰਪੀਟੀਸ਼ਨ ਦੇ ਅੱਗੇ ਨੈਕਸਟ ਈਅਰ ਦੀ ਗੱਲ ਕਰ ਲਈ ਅਗਲੇ ਸਾਲ ਦੀ, ਉਦੋਂ ਕੰਪੀਟੀਸ਼ਨ ਦੇ ਬਿਲਕੁਲ ਲਾਗੇ ਸੂਪੂ ਪੀਕ ਤੇ ਆ ਜੂਗੀ।
ਹਾਂਜੀ ਹਾਂਜੀ, ਸੂਪ ਸੂਪ, ਹਾਂਜੀ ਹਾਂਜੀ
ਠੀਕ ਹੈ ਜੀ, ਚਲੋ ਚੰਗੀ ਉਮੀਦ ਕਰਦੇ ਆ।
ਹਾਂਜੀ
ਤੇ ਜਿਹੜੀਆਂ, ਅੱਛਾ ਵੀਰ ਪਰਮਿੰਦਰ, ਜਿਹੜੇ ਅੱਜ ਪਸ਼ੂ ਆਪਾਂ ਤਿੰਨ ਵਿਖਾਉਣੇ ਆ, ਦੋ ਕੱਟੇ ਆਪਣੇ ਕੋਲ ਆ ਨੀਲੀ ਦੇ ਵਿੱਚ ਹੀ ਆ, ਇੱਕ ਵੱਛੀ ਆਪਣੇ ਕੋਲ ਆ, ਤੇ ਇਹਨਾਂ ਦੀ ਉਮਰ ਕਿੰਨੀ ਕਿੰਨੀ ਆ ਵੈਸੇ?
ਹਾਂਜੀ। ਇੱਕ ਦੇ ਵੀਰ ਜੀ 11 ਮਹੀਨੇ ਆ ਕੱਟੇ ਦੀ ਉਮਰ ਤੇ ਛੋਟੇ ਕੱਟੇ ਦੀ 10 ਮਹੀਨੇ ਆ, ਵੱਛੀ ਦੀ 6 ਮਹੀਨੇ ਆ।
ਠੀਕ ਆ ਜੀ।
ਹਾਂਜੀ
ਤੇ ਮਦਰ ਵਾਲੇ ਪੱਖ ਤੋਂ ਵੀ ਆਪਣੇ ਭੈਣ ਭਰਾਵਾਂ ਸੱਜਣਾਂ ਨੂੰ ਦੱਸ ਦਈਏ ਵੀ ਦੋਵੇਂ ਕੱਟੇ ਆ ਤੇ ਮਦਰ ਮਿਲਕ ਉਹਨਾਂ ਦਾ ਕਿੰਨਾ ਪੀਕ ਚੱਲ ਰਿਹਾ ਤਕਰੀਬਨ?
ਹਾਂ। ਜਿਹੜਾ ਵੱਡਾ ਕੱਟਾ ਵੀਰ ਜੀ, ਇਹਦੀ ਮਾਂ ਦਾ ਮਿਲਕ ਰਿਕਾਰਡ ਜਿਹੜਾ ਰਿਹਾ ਵਾ ਉਹ ਤਕਰੀਬਨ 15 ਕਿਲੋ ਚੱਲੀ ਆ।
ਹਾਂਜੀ, ਠੀਕ ਆ,
ਹਾਂਜੀ, ਉਹ ਵੀ ਗਾਂਹ ਹੁਣ ਗੱਭਣਾ ਡਰਾਈ ਤੇ ਹੋ ਗਈ ਆ।
ਓਕੇ,
ਹਾਂਜੀ, 6ਵੇਂ ਮਹੀਨੇ 'ਚ ਉਹ ਵੀ ਜਾਂਦੀ ਆ। ਤੇ ਛੋਟੀ ਜਿਹੜੀ ਆ ਉਹ 14 ਕਿਲੋ ਚੱਲੀ ਆ, ਉਹ ਜਿਹੜੀ ਹੈਗੀ ਆ ਪਾਕਿਸਤਾਨ ਨਸਲ ਦੇ ਵਿੱਚੋਂ ਆਪਣੇ ਕੋਲ ਆ।
ਠੀਕ ਆ ਜੀ। ਨਾਲ ਦੀ ਨਾਲ ਆਪਾਂ ਦਿਖਾ ਦਈਏ ਹਨਾ, ਨਾਲ ਦੀ ਨਾਲ ਦੋਸਤੋ ਦਿਖਾ ਦਿੰਨੇ ਆ ਤਾਂ ਜੋ ਗੱਲ ਜਿਹੜੀ ਸਾਰੇ ਵੀਰਾਂ ਨੂੰ ਸਮਝ ਵਿੱਚ ਆ ਜੇ।
ਹਾਂਜੀ, ਇੰਪੋਰਟ ਪਾਕਿਸਤਾਨ ਦੀ। ਹਾਂਜੀ
ਆਹ ਤਿੰਨ ਐਨੀਮਲ ਨੇ, ਠੀਕ ਆ ਜੀ। ਦੋ ਤਾਂ ਕੱਟੇ ਦਿਖਾਉਣੇ ਆ ਤੇ ਇੱਕ ਵੱਛੀ ਤੁਹਾਨੂੰ ਦਿਖਾ ਦਾਂਗੇ। ਇਸ ਕੱਟੇ ਤੋਂ ਵੀਰ ਪਰਮਿੰਦਰ ਸਟਾਰਟ ਕਰ ਲਈਏ, ਜਿਹੜਾ ਇਹ ਕੱਟਾ ਆਪਣੇ ਮੱਥੇ ਬਾਹਲਾ ਬੱਗੀ ਨਾਸਲ ਹੈ।
ਹਾਂਜੀ। ਇਹ ਵੀਰ ਜੀ ਰੋਡੇ ਲਾਈਨ ਚੋਂ ਆ, ਆਪ ਇਹਦੀ ਮਦਰ।
ਅੱਛਾ ਜੀ, ਅੱਛਾ ਅੱਛਾ ਜੀ,
ਇਹ ਚੌਂ ਦੰਦਾਂ ਤੇ ਸੂਪੀ ਚ ਮਾਂ ਇਹਦੀ।
ਠੀਕ ਹੈ ਜੀ।
ਹਾਂਜੀ, ਬਹੁਤ ਵੱਡੇ ਕੱਦ ਦੇ ਵਿੱਚ ਆ ਤੇ ਆਪ ਇਹ ਬਾਬਰ ਵੰਨ ਦਾ ਵੀਰ ਜੀ।
ਇਹ ਆਪ ਬਾਬਰ ਵਨ ਦਾ ਤੇ ਆਪ ਬਾਬਰ ਵਨ ਦਾ, ਮਦਰ ਮਲਕੀ ਆ ਰੋਡੇ ਬਲੱਡ ਲਾਈਨ ਦੀ।
ਹਾਂਜੀ, ਬਾਬਰ ਵੰਨ ਦਾ ਵਾ ਇਹ। ਹਾਂਜੀ, ਰੋਡੇ ਬਲੱਡ ਲਾਈਨ ਦੀ ਆ।
ਠੀਕ ਹੈ। ਅੱਖਾਂ ਤਾਈਆਂ ਮਲਕੀ ਜਿਹੜੀਆਂ ਕਾਲੀਆਂ ਆ ਰਹੀਆਂ, ਠੀਕ ਆ।
ਹਾਂਜੀ।
ਅੱਛਾ, ਇਹਦੀ ਮਦਰ ਦਾ ਇੱਕ ਦੁੱਧ ਦੱਸ ਦਈਏ ਵੀਰ ਕਿੰਨਾ ਕੁ?
ਦੁੱਧ ਵੀਰ ਜੀ 15 ਕਿਲੋ ਪੀਕ ਲੈਵਲ ਤੇ ਚੱਲੀ ਬਹੁਤ ਲੰਮਾ ਸਮਾਂ।
ਠੀਕ ਹੈ ਜੀ।
ਹਾਂਜੀ।
ਲਓ ਵੀ 15 ਕਿਲੋ ਵਾਲੀ ਜਿਹੜਾ ਦੋਸਤੋ ਮੱਝ ਦਾ ਇਹ ਬੱਚਾ ਹੈ, ਠੀਕ ਹੈ। ਤੇ ਵੀਰ ਨੇ ਦੱਸ ਦਿੱਤਾ ਬਾਬਰ ਵਨ ਦਾ ਇਹ ਆਪ ਆ, ਬੁੱਲ ਵਾਲੇ ਪਾਸਿਓਂ, ਫਾਦਰ ਵਾਲੇ ਪਾਸਿਓਂ, ਤੇ ਰੋਡੇ ਲਾਈਨ ਦੀ ਜਿਹੜੀ ਮੱਝ ਆ ਉਹਦੇ ਪੇਟੋਂ ਜਿਹੜਾ ਇਹ ਬੱਚਾ ਆਇਆ, ਠੀਕ ਆ।
ਇਹ ਦੂਜੇ ਸੂਏ ਵੀਰ ਜੀ ਇਹਦੀ ਮਾਂ ਛਿਆਂ ਦੰਦਾਂ ਤੇ ਸੂਪੂਗੀ।
ਠੀਕ ਹੈ ਜੀ।
ਹਾਂਜੀ, ਅਜੇ 6 ਦੰਦ ਆ, ਮਤਲਬ ਪੂਰੇ ਦੰਦ ਅਜੇ ਨਹੀਂ ਚੱਕੇ ਨੇ।
ਅੱਛਾ ਵੀ ਪਰਮਿੰਦਰ, ਪਹਿਲੇ ਸੂਬੇ 15-14 ਲੀਟਰ ਦੀ ਬਹੁਤ ਵਧੀਆ ਮਿਲਕਿੰਗ ਕਰਵਾਈ ਹੈ, ਦੂਜੇ ਸੂਏ ਚੰਗੀ ਉਮੀਦ ਕਰਦੇ ਆ ਫਿਰ ਹਨਾ ਮਦਰ।
ਹਾਂਜੀ, ਪਹਿਲੇ ਸੂਏ 15 ਕਿਲੋ ਤੇ। ਹਾਂਜੀ ਹਾਂਜੀ, ਦੂਜੇ ਸੂਏ ਵੀਰ ਜੀ 19-20 ਕਿਲੋ ਤੇ ਚੱਲੂਗੀ ਮੱਝ।
ਠੀਕ ਹੈ।
ਹਾਂਜੀ
ਲਓ ਤੁਸੀਂ ਇੱਕ ਵਾਰੀ ਥੋੜਾ ਜਿਹਾ ਟੈਸਟੀਕਲਾਂ ਤੋਂ ਦਿਖਾ ਦਿੰਦੇ ਵੀਰ ਪਰਮਿੰਦਰਾਂ ਦਾ ਵੀ ਆਪਾਂ ਰੱਖਣਾ ਸੀਗਾ ਕੱਟਾ, ਚਲੋ ਪਰ ਫਿਰ ਇਰਾਦਾ ਬਣ ਗਿਆ ਵੀ ਹੋਰ ਵੀ ਅੱਗੇ ਸੀਮਨ ਰਖਵਾਏ ਉਹਨਾਂ ਮੱਝਾਂ ਨੂੰ, ਨੈਕਸਟ ਅੱਗੇ ਤਿਆਰੀ ਆ, ਹੋਰ ਬੱਚੇ ਆ ਜਾਣਗੇ, ਤੇ ਫਿਲਹਾਲ ਇਹ ਸੇਲ ਕਰਦੇ ਪਏ ਨੇ। ਟੈਸਟੀਕਲ ਬਿਲਕੁਲ ਤੁਸੀਂ ਵੇਖੋਗੇ ਡਬਲ ਪਾਰਟ ਦੇ ਵਿੱਚ ਆ, ਡਬਲ ਸ਼ੇਪ ਦੇ ਵਿੱਚ, ਠੀਕ ਆ ਜੀ। ਆਹ ਟੈਸਟੀਕਲ ਤੁਸੀਂ ਵੇਖ ਸਕਦੇ, ਨਾਲ ਨਾਲ ਪੂਰੀਆਂ ਸਾਫ਼ ਆ, ਲੰਬੇ ਟੈਸਟੀਕਲ ਆ, ਠੀਕ ਆ ਜੀ ਕੱਟੇ। ਉਮਰ ਇਹਦੀ 11 ਮਹੀਨੇ ਆ ਜੀ, ਇਹਦੀ 11 ਮਹੀਨੇ ਉਮਰ ਆ, ਠੀਕ ਆ।
ਹਾਂਜੀ, ਇਹਦੀ 11 ਮਹੀਨੇ ਆ।
ਸੋ ਇਹ ਕੱਟਾ ਵਿਕਾਊ ਆ ਦੋਸਤੋ। ਬਾਕੀ ਚੰਗੀ ਮਿਲਕਿੰਗ ਵਾਲੀ ਮਦਰ ਦਾ ਬੱਚਾ ਹੈ, ਠੀਕ ਹੈ ਜੀ। ਬਹੁਤੇ ਵੀਰ ਡਿਮਾਂਡ ਕਰਦੇ ਵੀ ਕੋਈ 15 15 14 16 16 ਲੀਟਰ ਵਾਲੀ ਮਦਰ ਦਾ ਬੱਚਾ ਸਾਂਭਿਆ ਜਾਵੇ, ਰੱਖਿਆ ਜਾਵੇ। ਤੇ ਵੈਸੇ ਕਿਸੇ ਵੀਰ ਨੇ ਉਹਨਾਂ ਦੇ ਸਮੇਂ ਮਾਲ 'ਚ ਰੱਖਣਾ ਹੈ, ਰੇਹੜੀ 'ਤੇ ਲਾਉਣਾ, ਤੇ ਉਹਦੇ ਲਈ ਅਵੇਲੇਬਲ ਆ। ਪੂਰਾ 5-6 ਮਹੀਨਿਆਂ ਤੱਕ ਜਿਹੜਾ ਮੰਨ ਲਈਏ ਕਿ ਤਿਆਰ ਹੋ ਜਾਊਗਾ, ਚਾਹੇ ਜੰਪ ਦੀ ਗੱਲ ਕਰ ਲਈਏ, ਚਾਹੇ ਰੇਹੜੀ ਦੀ ਗੱਲ ਕਰ ਲਈਏ। ਤੇ ਵੀਰ ਇਹਦਾ ਮੁੱਲ ਕੀ ਕਰਦੇ ਆ ਕੱਟੇ ਦਾ?
ਇਹਦਾ ਮੁੱਲ ਵੀਰ ਜੀ 19,000 ਰੁਪਇਆ ਕਰਦੇ ਆ।
19,000।
ਹਾਂਜੀ।
ਠੀਕ ਹੈ ਜੀ। ਵੀ ਲੈਣ ਦੇ ਨਾਲ ਹੀ ਆ ਵੀ ਜਾਂ ਵਿੱਚੋਂ ਹੋ ਜਾਊਗਾ?
ਨਹੀਂ ਵੀਰ ਜੀ, ਮਾਨਤਾਨ ਹੋ ਜਾਊਗਾ।
ਠੀਕ ਹੈ ਜੀ। ਮਤਲਬ ਵੀਰ ਪਰਮਿੰਦਰ ਕਈ ਘਰੇ ਸਾਂਭਣ ਵਾਲਾ ਕੋਈ ਲੈ ਕੇ ਜਾਵੇ ਤੇ ਕਰ ਦਿਓ ਖੁੱਲਾ ਜਿੰਨਾ ਵੀ ਹੋ ਸਕਦਾ।
ਹਾਂਜੀ, ਘਰ ਪਰਿਵਾਰ ਵਾਲਾ ਵੇ ਮਾਨਤਾਨ ਹੋ ਜਾਊਗਾ। ਹਾਂਜੀ ਹਾਂਜੀ, ਖੁੱਲਾ ਮਾਨਤਾਨ ਕਰ ਦਿਆਂਗੇ।
ਲਓ ਵੀ ਸੋ ਦੋਸਤੋ ਕੱਟੇ ਜਿੰਨੇ ਵੀ ਆ ਤੁਸੀਂ ਵੇਖ ਸਕਦੇ ਚਾਰੂ ਚੂਰੂ ਆ, ਠੀਕ ਆ ਜੀ, ਪੂਰੇ ਚਾਰੂ ਆ। ਇਸ ਤਰ੍ਹਾਂ ਜ਼ਿਆਦਾਤਰ ਖੁੱਲੇ ਰਹਿੰਦੇ ਆ, ਬੰਨ ਦਾ ਵੀਰ ਘੱਟ ਹੀ ਆ, ਇਸੇ ਤਰ੍ਹਾਂ ਖੁੱਲੇ ਰਹਿੰਦੇ ਆ, ਪੱਠਾ ਡੱਕਾ ਇਸੇ ਤਰ੍ਹਾਂ ਹੀ ਸਾਬਤ ਹੀ ਜਿਹੜਾ ਇਹਨਾਂ ਖਾਣਾ। ਅੱਛਾ, ਜਿਹੜਾ ਵੀਰ ਅਗਲੇ ਬੰਨੇ ਆਹ ਕੱਟਾ ਆਪਣੇ ਕੋਲ ਖੜਾ।
ਇਹ ਵੀਰ ਜੀ ਇਹਦੀ ਮਾਂ ਪਾਕਿਸਤਾਨ ਬਲੱਡ ਲਾਈਨ ਚੋਂ ਆ।
ਅੱਛਾ ਜੀ।
ਆਪਾਂ ਝੋਟੀ ਲਿਆਂਦੀ ਸੀ ਆਪਣੇ ਰਿਸ਼ਤੇਦਾਰਾਂ ਕੋਲ, ਉਹਨਾਂ ਕੋਲ ਤਕਰੀਬਨ ਹੀ ਜਿਹੜੀਆਂ ਮੱਝਾਂ 19-20 ਕਿਲੋ ਤੇ ਚੱਲਦੀਆਂ ਵਾ।
ਅੱਛਾ ਜੀ।
ਉਹ ਵੀ ਉਹ ਮਜਬੂਰੀ ਸੀ ਤੇ ਇੱਕ ਆਪਾਂ ਜ਼ੋਰ ਪਾ ਲਿਆ ਮੁੜ ਕੇ ਤੇ ਇਹਦੀ ਮਦਰ ਲਿਆ ਕੇ ਤੇ ਆਪਾਂ ਇਹ CRI Nabha Nova ਤੋਂ ਕਰਾਈ ਸੀ ਗੱਭਣ, ਸਰਕਾਰੀ ਸੀਮਨ ਤੋਂ।
ਅੱਛਾ, ਸਰਕਾਰੀ ਸੀਮਨ ਦਾ। ਲਓ ਜੀ,
ਤੇ ਇਹਦੀ ਮਾਂ 14 ਕਿਲੋ ਤੇ ਚੱਲੀ ਆ ਵੀਰ ਜੀ।
14 ਕਿਲੋ, ਉਹ ਵੀ ਪਹਿਲਣੀ ਆ, ਪਹਿਲਣ ਪਹਿਲਣ ਸੂਬਿਆਂ ਦੇ ਵਿੱਚੋਂ ਆਏ ਆ।
ਹਾਂਜੀ, ਪਹਿਲਣੀ ਆ ਉਹ ਵੀ। ਹਾਂਜੀ ਹਾਂਜੀ, ਪਹਿਲਣ ਸੂਏ ਚ।
ਲਓ ਦੋਸਤੋ ਇਹ ਨੋਵਾ ਬੁੱਲ ਦਾ ਜਿਹੜਾ ਬੱਚਾ, ਠੀਕ ਆ ਜੀ, ਆਹ ਮਾਰਕਿੰਗ ਆ ਤੁਸੀਂ ਵੇਖ ਸਕਦੇ ਜੇ, ਫੇਸ ਕੁਆਲਿਟੀ, ਅੱਖ ਬਿੱਲੀ ਮਨਕੀ ਆ, ਸਿੰਗਾਂ ਸੁੰਗਾਂ ਦੀ ਤੁਸੀਂ ਵੇਖ ਸਕਦੇ ਜੇ, ਠੀਕ ਹੈ ਜੀ। ਉੱਪਰੋਂ ਜਾ ਕੇ ਥੋੜਾ ਹੁਣ ਗੋਲਾਈ ਦੇ ਵਿੱਚ ਕਰਨੇ ਸ਼ੁਰੂ ਕਰਤੇ ਆ, ਇੱਥੋਂ ਸਿੰਗ ਜਿਹੜਾ ਗੋਲ ਕਰ ਲੂਗਾ। ਤੇ ਇਹ ਕੱਟਾ ਜਿਹੜਾ ਪਹਿਲੇ ਨੰਬਰ ਤੇ ਦਿਖਾਇਆ ਸੀ, ਇਹ ਕੱਦ ਦੇ ਵਿੱਚ ਵੱਡਾ ਕਿਉਂਕਿ 11 ਮਹੀਨਿਆਂ ਦਾ, ਤੇ ਇਹ 8-7 ਕੁ ਮਹੀਨਿਆਂ ਦਾ, ਦਸਾਂ ਕੁ ਦਾ ਆ, ਥੋੜਾ ਕੁ ਅੰਦਰ ਆ।
ਇਹ 10 ਮਹੀਨਿਆਂ ਦਾ ਹੋ ਗਿਆ, 10 ਤੋਂ ਥੋੜਾ ਜਿਹਾ ਅੰਦਰ ਅਜੇ। ਹਾਂਜੀ।
ਬਾਕੀ ਟੈਸਟੀਕਲ ਜਿਹੜੇ ਦੋਸਤੋ ਬਿਲਕੁਲ ਤੁਸੀਂ ਵੇਖੋਗੇ ਸਟੇਟ ਆ ਟੈਸਟੀਕਲ ਨੇ, ਆਹ ਤੁਸੀਂ ਵੇਖ ਬਿਲਕੁਲ ਬੈਕ ਸਾਈਡ ਤੋਂ ਆਪਾਂ ਤੁਹਾਨੂੰ ਦਿਖਾ ਦਈਏ, ਠੀਕ ਆ। ਤੇ ਖੁਰਖਰ ਚਾਰੇ ਧੋਪੇ ਨੇ, ਪਹਿਲੇ ਕੱਟੇ ਦੇ ਵੀ ਚਾਰੇ ਖੁਰ ਧੋਪੇ ਆ, ਆਹ ਦੂਜੇ ਦੇ ਵੀ ਤੁਸੀਂ ਵੇਖ ਸਕਦੇ, ਠੀਕ ਆ ਜੀ। ਤੇ ਬਾਕੀ ਫਾਲੇ ਫੂਲੇ ਦੇ ਉੱਪਰ, ਧੁੰਨ ਦੇ ਉੱਪਰ ਵੀ ਦੋਵਾਂ ਦੇ ਨਿਸ਼ਾਨ ਪ੍ਰੋਪਰ ਤੁਹਾਨੂੰ ਮਿਲ ਜੂਗਾ, ਠੀਕ ਹੈ ਜੀ, ਵਾਈਟ ਚਿੱਟਾ ਨਿਸ਼ਾਨ। ਤੇ ਇਹ ਨੋਵਾ ਸਾਹਣ ਦਾ ਬੱਚਾ, ਤੇ ਮਦਰ ਵਾਲੇ ਪੱਖ ਤੋਂ ਵੀ ਵੀਰ ਨੇ ਦੱਸਿਆ ਵੀ ਪਾਕਿਸਤਾਨੀ ਰਵੇ ਦੇ ਵਿੱਚੋਂ ਦੀ ਮਦਰ ਆ। ਮਦਰ ਵੀ ਕੋਲ ਆ, ਕੋਈ ਦੂਰ ਨਹੀਂ ਗੀ। ਮਦਰ ਵੀ ਤੁਸੀਂ ਵੇਖ ਸਕਦੇ ਜੇ, ਪਹਿਲੇ ਪਹਿਲੇ ਸੂਏ ਕੋਈ 15-15 14-14 ਲੀਟਰ ਇਹਨਾਂ ਦੀਆਂ ਮਦਰ ਦੇ ਥੱਲੇ ਦੁੱਧ ਵੀਰ ਨੇ ਚੋਇਆ, ਠੀਕ ਆ। ਤੇ ਇਹ ਜਿਹੜਾ ਕੱਟਾ ਵੀਰ ਦੇ ਕੋਲ ਮੌਜੂਦ ਆ ਨੋਵਾ ਸਾਹਣ ਦਾ, ਸਰਕਾਰੀ ਸੀਮਨ ਦਾ। ਇਹਦਾ ਮੁੱਲ ਕੀ ਕਰਦੇ ਆ ਵੀਰ?
ਇਹਦਾ ਵੀਰ ਜੀ 17,000 ਰੁਪਈਆ।
17,000।
ਹਾਂਜੀ
ਠੀਕ ਆ ਜੀ। ਲਓ ਵੀ ਦੋਸਤੋ ਇਹਦਾ 17,000 ਮੁੱਲ ਆ, ਠੀਕ ਹੈ ਜੀ। ਲੈਣ ਦੇਣ ਜਿਹੜਾ ਉਹ 17,000 ਆ। ਸੋ ਕੱਟਾ ਇਹ ਵੀ ਚੰਗਾ, ਠੀਕ ਆ ਜੀ, ਸੋਹਣਾ ਚੌੜਾ ਪੁੱਠੇ ਪੱਠੇ ਦਾ, ਬਾਕੀ ਮਾਲੀ ਚੰਗਾ ਖੁੱਲਾ ਬਣੂਗਾ, ਬਿਲਕੁਲ ਢਿੱਲਾਂ ਢੁੱਲਾਂ ਪੂਰੀਆਂ ਨੇ। ਤੇ ਬਾਕੀ ਸਾਂਭਣ ਵਾਲਾ ਵੀਰ ਖਾਸ ਤੌਰ ਤੇ ਤੁਸੀਂ ਸੰਪਰਕ ਕਰਿਓ, ਇੱਕ ਵਾਰੀ ਫੇਰ ਬੇਨਤੀ ਕਰ ਦਿੰਦੇ ਆ, ਕਿਉਂਕਿ ਜਿਹੜੇ ਵੀਰ ਨੇ ਰੱਖਣਾ ਘਰੇ, ਸ਼ੌਂਕ ਨਾਲ ਰੱਖਣਾ ਜਾਂ ਪਾਲਣਾ ਚਾਹੁੰਦਾ ਕੋਈ ਵੀਰ, ਉਹ ਤੁਸੀਂ ਸੰਪਰਕ ਕਰਿਓ, ਠੀਕ ਆ। ਤੇ ਇਸ ਤੋਂ ਬਾਅਦ ਵੀਰ ਪਰਮਿੰਦਰ ਅਗਲੇ ਬੰਨੇ ਜਿਹੜੀ ਵੱਛੀ ਆ ਗਈ ਆਪਣੇ ਕੋਲ, ਇਹਦੀ ਏਜ ਕੀ ਆ?
ਹਾਂਜੀ।
ਵੱਛੀ ਵੀ ਚੰਗੀ ਨਿੱਗਰ ਨੁੱਗਰ ਆ ਪੂਰੀ,
ਇਹਦੀ ਵੀਰ ਜੀ 6 ਮਹੀਨੇ ਏਜ ਹੋ ਗਈ ਆ।
6 ਮਹੀਨੇ ਉਮਰ ਆ।
ਹਾਂਜੀ
ਠੀਕ ਆ ਜੀ। ਲਓ ਦੋਸਤੋ 6 ਮਹੀਨੇ ਉਮਰ ਆ ਵੱਛੀ, ਤੁਸੀਂ ਇਹ ਸਾਹਮਣੇ ਦੇਖ ਰਹੇ ਜੀ। ਤੇ ਸਿੰਗ ਸੁੰਗ ਜੇ ਦਗਾਉਣ ਵਾਲੇ ਹਨਾ।
ਹਾਂਜੀ, ਸਿੰਗ ਦਗਾਉਣ ਵਾਲੇ ਆ।
ਲਓ ਵੀ ਦੋਸਤੋ ਥੋੜੀ ਜਿਹੀ ਖੇਚਲ ਕਰ ਲੂਗਾ ਕੋਈ ਵੀਰ, ਸਿੰਗ ਦਗਾ ਲਓਗੇ। ਬਾਕੀ ਥੋੜਾ ਤੁਹਾਨੂੰ ਇੱਕ ਵਾਰੀ ਦਿਖਾਉਣੇ ਆ ਬੈਕ ਸਾਈਡ ਤੋਂ। ਪਹਿਲੇ ਨੰਬਰ ਤੇ ਜਿਹੜਾ ਆਪਾਂ ਤੁਹਾਨੂੰ ਕੱਟਾ ਦਿਖਾਇਆ ਸੀ, ਉਹਦੇ ਕੱਦ ਜਿੱਡਾ ਕੱਦ ਆ ਵੱਛੀ ਦਾ, ਤੇ 6-7 6 ਕੁ ਮਹੀਨਿਆਂ ਦੀ ਸਾਰੀ ਉਮਰ ਆ। ਤੇ ਮਦਰ ਵੀਰ ਜੀ ਇਹਦੀ ਕੀ ਰਿਕਾਰਡ, ਕੀ ਡਿਟੇਲ ਆ ਦੁੱਧ ਵਾਲੇ ਪੱਖ ਤੋਂ?
ਇਹ ਵੀਰ ਜੀ 29-30 ਕਿਲੋ ਦੇ ਚੱਲਦੀ ਮਦਰ ਇਹਦੇ ਆਪਣੇ ਕੋਲ ਹੀ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ 29-30 ਲੀਟਰ ਤੇ ਇਸ ਦੀ ਮਦਰ ਚੱਲਦੀ ਆ
ਆਪ ਇਹ ABS ਦੀ ਆ, ਇਹਦੇ ਸਿੱਕੇ ਦਾ ਮਤਲਬ ਆਪਾਂ ਨੂੰ ਨਾਂ ਦਾ ਨਹੀਂ ਪਤਾ ਵੀ ਕਿੰਨਾ ਨੰਬਰ ਸੀ।
ਜੀ, ਆਪ ABS ਦੀ ਆ।
ਆਪ ਇਹ ABS ਦੀ ਆ। ਹਾਂਜੀ, ਸੈਕਸਡ ਸੀਮਨ ਹੀ ਲਾਇਆ ਸੀ ਆਪਾਂ।
ਲਓ ਦੋਸਤੋ ABS ਸੈਕਸਡ ਸੀਮਨ ਦੀ ਆ, ਠੀਕ ਆ ਜੀ। ਬਾਕੀ ਵੱਛੀ ਬਹੁਤ ਸੋਹਣੀ ਆ, ਚੌੜੇ ਪੁੱਠੇ ਪੱਠੇ ਦੇ ਵਿੱਚ ਆ, ਸੋਹਣਾ ਕੱਦ, ਗਰੋਥ ਸੋਹਣੀ ਆ। ਅੱਗੇ ਜਿਹੜਾ ਵੀਰ ਕੋਈ ਸ਼ੌਂਕੀਆ ਤੌਰ ਤੇ ਸਾਂਭਣਾ ਚਾਹੁੰਦਾ, ਚਾਹੇ ਆਪਣੇ ਫਾਰਮ ਦੇ ਉੱਪਰ ਕੋਈ ਵੀਰ ਕੋਈ ਵਹਿੜਾਂ ਵੱਛੀਆਂ ਪਾਉਣਾ ਚਾਹੁੰਦਾ। ਬਾਕੀ ਇੱਕ ਤੁਹਾਨੂੰ ਥੋੜਾ ਜਿਹਾ ਹੋਰ ਦਿਖਾਉਣਾ ਮੈਂ ਕੁਆਲਿਟੀ, ਆਹ ਵੇਖੋ ਜੀ। ਸੋ ਥਣ ਥੁਣ ਵੇਖੋ ਥੋੜਾ ਜਿਹਾ, ਬਹੁਤ ਸੋਹਣੀ ਥਣੀ ਥੁਣੀ ਆ ਵੇਖੋ ਅੱਜ ਤੋਂ ਤਕਰੀਬਨ, ਠੀਕ ਆ ਜੀ। ਤਾਂ ਪਹਿਲਣ ਵੱਛੀ ਜਦੋਂ ਬਣ ਕੇ ਤਿਆਰ ਹੋਈ ਤੇ ਬਹੁਤ ਸੋਹਣਾ ਥਣ ਨਿਕਲ ਕੇ ਸਾਹਮਣੇ ਆਊਗਾ, ਜਿਵੇਂ ਆਪਾਂ ਕਹਿ ਦਿੰਦੇ ਨਾ ਵੀ ਹੱਥੀ ਚੁਆਈ ਦਾ ਥਣ ਬਿਲਕੁਲ ਬਣਾਊਗੀ ਜਦੋਂ ਸੂਣ ਦਾ ਨੇੜੇ ਹੋਇਆ।
ਇਹਦੀ ਮਾਂ ਦਾ ਵੀ ਥਣ ਵੀਰ ਜੀ ਹੱਥੀ ਚਵਾਈ ਵਾਲਾ ਇਹ ਸਾਰਾ।
ਠੀਕ ਹੈ ਜੀ।
ਤੇ ਇਹਦੀ ਭੈਣ ਆਪਣੇ ਕੋਲ ਤਕਰੀਬਨ 3 ਮਹੀਨਿਆਂ ਦੀ ਗੱਭਣ ਹੋ ਗਈ ਆ।
ਅੱਛਾ ਜੀ।
ਹਾਂਜੀ, ਉਹ ਵੀ ਸੈਕਸਡ ਸੀਮਨ ਦੀ ਸੀ, ਕੱਦ ਬਹੁਤ ਜ਼ਿਆਦਾ ਕਰ ਗਈ, ਉਹ ਮਾਂ ਤੋਂ ਵੀ ਲੰਘ ਗਈ ਆ।
ਆ ਠੀਕ ਹੈ, ਠੀਕ ਆ।
ਹਾਂਜੀ ਹਾਂਜੀ
ਨਹੀਂ ਚੰਗੀ ਆ ਬੱਚੀ ਵੀਰ, ਬਾਕੀ ਚਲੋ ਉਮੀਦ ਚੰਗੀ ਕਰਦੇ ਆ ਵੀ ਪਹਿਲੇ ਸੂਏ ਕਰਮਾਂ ਲਈ ਵੀ 20 ਤੋਂ ਪਲੱਸ ਹੀ ਭਾਵੇਂ ਦੇਵੇ, ਬਾਕੀ ਸੰਭਾਲ ਤੇ ਡਿਪੈਂਡ ਆ ਸਾਰਾ ਕੁਝ।
ਹਾਂਜੀ, ਪਲੱਸ ਹੀ ਜਾਊਗੀ ਵੀਰ ਜੀ ਉਹ ਵੀ। ਹਾਂਜੀ, ਬਾਕੀ ਸਮਾਲ ਤੇ ਡਿਪੈਂਡ ਆ।
ਬਾਕੀ ਦੋਸਤੋ ਵੱਛੀ ਇੱਕ ਵਾਰੀ ਤੁਸੀਂ ਆ ਵੇਖ ਕੇ ਫਿਰ ਚੈੱਕ ਕਰੋ, ਠੀਕ ਆ। ਸੋਹਣੀ ਵੱਛੀ ਆ, ਗਰੋਥ ਸੋਹਣੀ ਆ। ਅੱਗੇ ਹੋਰ ਕੋਈ ਵੀਰ ਥੋੜਾ ਜਿਹਾ ਹੱਥ ਹੁੱਥ ਫੇਰ ਲੂਗਾ, ਠੀਕ ਆ ਜੀ। ਫਿਲਹਾਲ ਨਾਰਮਲ ਸੇਵਾ ਹੈ, ਨਾਰਮਲ ਸੇਵਾ ਦੇ ਵਿੱਚ ਤੁਸੀਂ ਵੇਖ ਸਕਦੇ ਜੇ। ਅੱਗੇ ਜਿਹੜਾ ਕੋਈ ਖਾਸ ਸਪੈਸ਼ਲ ਸੇਵਾ ਕਰ ਲੂਗਾ, ਚੰਗਾ ਬਣ ਜਾਊਗਾ ਐਨੀਮਲ, ਠੀਕ ਆ। ਬਾਕੀ ਇਸੇ ਤਰ੍ਹਾਂ ਖੁੱਲੀਆਂ ਰਹਿੰਦੇ ਆ, ਵੈੜ ਵੀ ਵੱਛੀ ਵੀ ਖੁੱਲੀ ਰਹਿੰਦੀ ਆ ਤੇ ਪਸ਼ੂ ਇਹ ਵੀ ਖੁੱਲੇ ਰਹਿੰਦੇ ਆ, ਠੀਕ ਆ ਸਾਰੇ। ਤੇ ਵੱਛੀ ਵੀਰ ਫਿਰ ਕੀ ਮੁੱਲ ਕਰਦੇ ਲੈਣ ਦੇਣ
ਵੀਰ ਜੀ ਇਹਦਾ 9000 ਰੁਪਈਆ ਵਿੱਚੋਂ ਮਾਣ ਤਾਣ ਕਰ ਦਿਆਂਗੇ।
ਆ ਵੱਛੀ ਦਾ?
ਹਾਂਜੀ।
ਲਓ ਵੀ ਵੱਛੀ ਜਿਹੜੀ ਆ ਦੋਸਤੋ 9000 ਦੀ ਤੁਹਾਨੂੰ ਮਿਲ ਜੂਗੀ, ਵਿੱਚੋਂ ਮਾਣ ਤਾਣ ਕਰ ਦਿੱਤਾ ਜਾਊਗਾ, ਠੀਕ ਆ। ਸੋ ਆਹ ਬੱਚਾ ਤੁਸੀਂ ਵੇਖ ਲਿਆ ਤੇ ਇਹ ਤਿੰਨ ਅੱਜ ਜਿਹੜੇ ਐਨੀਮਲ ਵੀਰ ਦੇ ਕੋਲੇ ਵਿਕਾਊ ਆ ਛੋਟੇ, ਠੀਕ ਆ ਜੀ। ਤੇ ਦੋ ਕੱਟੇ ਦਿਖਾਤੇ ਆ, ਇੱਕ ਆਪਾਂ ਤੁਹਾਨੂੰ ਆ ਵੱਛੀ ਦਿਖਾਤੀ ਆ, ਸੋ ਪਸੰਦ ਆਊਗੀ। ਤੇ ਹੋਰ ਵੀਰ ਪਰਮਿੰਦਰ ਕੋਈ ਗੱਲਬਾਤ?
ਬਸ ਵੀਰੇ ਗੱਲਬਾਤ ਇਹ ਆ ਵੀ ਚੰਗੇ ਐਨੀਮਲਾਂ ਤੇ ਜਿਹੜਾ ਵੀ ਕੰਮ ਕਰਨਾ ਕਰੋ, ਚੰਗੇ ਐਨੀਮਲ ਦਾ ਹੀ ਮੁੱਲ ਪੈਂਦਾ ਵਾ, ਮਾੜੇ ਐਨੀਮਲ ਰੱਖਣ ਦਾ ਫਾਇਦਾ ਕੋਈ ਨਹੀਂ ਆ।
ਹਾਂ ਹਾਂ
ਤੇ ਇੱਕ ਆਪਾਂ ਇਹ ਕਹਿੰਦੇ ਆ ਵੀ ਬੱਕਰੀਆਂ ਤੇ ਕੰਮ ਜ਼ਰੂਰ ਕਰੋ, ਬੱਕਰੀ ਦੇ ਵਿੱਚ ਆਮਦਨੀ ਬਹੁਤ ਜ਼ਿਆਦਾ ਆ।
ਹੂੰ ਹਾਂ
ਅਸੀਂ ਜ਼ਿਆਦਾ ਤਾਂ ਨਹੀਂ ਕਹਿੰਦੇ, ਮੈਂ 3 ਕੁ ਸਾਲ ਤੋਂ ਤਕਰੀਬਨ ਬੀਟਲ ਬੱਕਰੀ ਦੇ ਉੱਤੇ ਕੰਮ ਕਰਨ ਦਿਆਂ ਵਾਂ। ਅਸੀਂ ਬੱਚਿਆਂ ਤੋਂ ਸ਼ੁਰੂ ਕੀਤਾ ਵਾ, ਬੱਚੇ ਹੁਣ ਆਪਣੇ ਕੋਲ ਤਕਰੀਬਨ 10-11 ਹੋ ਗਏ ਆ।
ਹੂੰ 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 ਓਕੇ,
ਤੇ ਬੱਚਾ ਆਪਾਂ ਭਾਵੇਂ ਸਾਨੂੰ ਬਠਿੰਡੇ ਤੋਂ ਵੀ ਗਾਂਹ ਜਾਣਾ ਪਵੇ, ਲੈਂਦੇ ਬੱਚਾ ਹੀ ਆ ਚੰਗਾ।
ਠੀਕ ਆ।
ਚੰਗੀਆਂ ਨਸਲਾਂ ਦੇ ਕੰਮ ਕਰੋ, ਨਸਲ ਦਾ ਹੀ ਮੁੱਲ ਗਾਂਹ ਪੈਣਾ ਵਾ।
ਹਾਂ ਬਿਲਕੁਲ ਬਿਲਕੁਲ।
ਹਾਂਜੀ।
ਲਓ ਦੋਸਤੋ ਇੱਕ ਪਾਸੇ ਮੈਂ ਤੁਹਾਨੂੰ ਦਿਖਾ ਦਿੰਦਾ ਮੋਟੇ ਤੌਰ ਤੇ, ਇੱਧਰ ਕੈਮਰਾ ਮਾਰ ਕੇ ਆਜੋ ਵੀਰ ਪਰਮਿੰਦਰ। ਇਹ ਪਸ਼ੂ ਛੋਟੇ ਦਿਖਾਤੇ ਜਿਹੜੇ ਆਪਣੇ ਵਿਕਾਊ ਆ, ਠੀਕ ਆ ਜੀ। ਫਿਲਹਾਲ ਅੱਗੇ ਤੋਂ ਕੋਈ ਐਵੇਂ ਦਾ ਐਨੀਮਲ ਨਿਕਲਦਾ ਸੇਲ ਵਾਲਾ ਤਾਂ ਤੁਹਾਨੂੰ ਦੱਸਿਆ ਜਾਊਗਾ। ਇੱਧਰ ਵੀਰ ਨੇ ਪੂਰਾ ਤੁਸੀਂ ਵੇਖ ਸਕਦੇ ਜੇ ਇੱਕ ਬੰਨੇ ਫਾਰਮ, ਸਮਾਲ ਫਾਰਮ ਕਹਿ ਲਓ ਜਾਂ ਸ਼ੁਰੂਆਤ ਦੌਰ ਦੇ ਵਿੱਚ ਇੱਕ ਬਹੁਤ ਵਧੀਆ ਸ਼ੁਰੂਆਤ ਕੀਤੀ ਹੈ, ਸਟਾਰਟ ਕੀਤਾ। ਇੱਧਰ ਬੱਕਰੀ ਫਾਰਮ ਵੀਰ ਨੇ ਬਣਾਇਆ ਹੋਇਆ ਤੇ ਚੰਗੀ ਚੰਗੀ ਬਰੀਡ, ਚੰਗੀ ਚੰਗੀ ਨਸਲ ਜਿਹੜੀ ਆ ਦੂਰੋਂ ਨੇੜਿਓਂ ਲਿਆ ਕੇ ਵੀਰ ਨੇ ਬਿਲਕੁਲ ਰੱਖੀ ਹੋਈ ਹੈ, ਠੀਕ ਹੈ ਜੀ। ਆਹ ਦੇਖੋ। ਅੱਛਾ ਵੀਰ ਪਰਮਿੰਦਰ, ਜਿਹੜੇ ਨਵੇਂ ਆਪਣੇ ਕੋਲ ਆਏ ਐਨੀਮਲ ਇਹਦੇ ਵਿੱਚ ਬੱਕਰੀ, ਉਹ ਕਿਹੜੇ ਆਏ ਆ?
ਬੱਚੇ ਉਹ ਬੈਠੇ ਤਿੰਨ ਤੇ ਇੱਕ ਉਹ ਬੈਠਾ ਵਾ, ਇਹ ਕੱਲ੍ਹ ਹੀ ਪਰਚੇਜ ਕੀਤੇ ਆਪਾਂ।
ਅੱਛਾ ਜੀ। ਅੱਛਾ ਜੀ। ਅੱਛਾ, ਇਹ ਬੀਟਲ ਚ ਆ ਗਿਆ ਜੀ।
ਇਹ ਬੀਟਲ ਚ ਆ ਗਏ, ਇਹ ਦੋਵੇਂ ਸਕੇ ਭਰਾ ਵਾ ਜੀ।
ਅੱਛਾ ਅੱਛਾ,
ਇਹਨਾਂ ਦੀ ਮਾਂ 6 ਕਿਲੋ ਦੁੱਧ ਦਿੰਦੀ ਆ, ਅੱਜ ਵੀ ਮੌਜੂਦ ਆ, ਆਪਣੇ ਲਾਗੇ ਹੀ ਆ।
ਆਪਣੇ ਕੋਲ ਹੀ ਇੱਥੇ ਲਾਗੇ ਬੰਨੇ ਹੈ।
ਹਾਂਜੀ, ਲਾਗੇ ਹੀ ਆ। ਇਹ ਕੱਲ ਫੇਰ ਸੂਪੀ ਇਹਨਾਂ ਦੀ ਮਾਂ।
ਅੱਛਾ ਅੱਛਾ।
ਇਹ ਦੋਵੇਂ ਭਰਾ ਨੇ।
ਲਓ ਵੀ ਦੋਸਤੋ ਇਹ ਵੀ ਸ਼ੌਂਕ ਕਾਫੀ ਹੈਗਾ ਵੀਰ ਨੂੰ, ਠੀਕ ਆ।
ਹਾਂਜੀ।
ਦੇਖ ਨੀਲੀ ਰਾਵੀ ਬਰੀਡ ਦਾ ਸ਼ੌਂਕ ਵੀ ਆ ਤੇ ਨਾਲ ਦੀ ਨਾਲ ਇਹ ਵੀ ਸ਼ੌਂਕ ਆ। ਆਹ ਤੁਸੀਂ ਵੇਖੋ, ਆਹ ਕਿਹੜੀ ਨਸਲ ਆ ਗਈ ਵੀਰ?
ਇਹ ਵੀਰ ਜੀ ਬੀਟਲ ਹੀ ਆ ਇਹ ਤੇ ਪਰ ਕੰਨ ਵੇਖੋ ਇਹਦਾ।
ਹਾਂ ਹਾਂ। ਲਓ ਜੀ, ਇਹ ਕਿੰਨੀਆਂ 1.5 2 ਗਿੱਠਾਂ, 1.5 ਗਿੱਠ ਦਾ ਹਾਂ ਕੰਨ ਆ।
ਹਾਂਜੀ, 1.5 ਗਿੱਠ ਦਾ ਕੰਨ ਹੈ। ਦੋਵੇਂ ਭਰਾ ਹੀ ਵੇਖੋ, ਇਹ ਦੋਵੇਂ ਸਕੇ ਭਰਾ ਵਾ।
ਲਓ ਜੀ, ਆਹ ਦੇਖੋ ਜੀ, ਇਹ ਦੋਵੇਂ ਭਰਾ ਬਲੈਕ। ਲਓ ਜੀ, ਇਹ ਵੀ ਪੂਰੇ ਵੀਰ ਨੂੰ ਰਿਲੇਸ਼ਨ ਦਾ ਵੀ ਅਕਸਰ ਪਤਾ ਹੀ ਹੈ ਜਿਹੜਾ ਐਨੀਮਲ ਰੱਖਿਆ ਵੀ ਦੋਵੇਂ ਸਕੇ ਭਰਾ ਨੇ।
ਹਾਂਜੀ,
ਤੇ ਇਹ ਰੈੱਡ ਜਿਹੜੀ ਇਹ ਪੱਠ ਹੈ ਕਿ ਪਠੋਰਾ?
ਇਹ ਦੋਵੇਂ ਬੱਕਰੇ ਆ।
ਬੱਕਰੇ ਆ।
ਹਾਂਜੀ,
ਲਓ ਜੀ, ਠੀਕ ਹੈ ਜੀ। ਸੋ ਵੀਰ ਇਹਦੇ ਉੱਪਰ ਵੀ ਚੰਗਾ ਵਰਕ ਕਰਦਾ, ਕੰਮ ਕਰਦਾ, ਕਿਉਂਕਿ ਪ੍ਰੋਫਿਟ ਚਾਹੀਦਾ ਕਿਸੇ ਵੀ ਬਿਜ਼ਨਸ ਦੇ ਵਿੱਚ, ਧੰਦੇ ਦੇ ਵਿੱਚ ਪ੍ਰੋਫਿਟ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ।
ਬਿਲਕੁਲ।
ਪ੍ਰੋਫਿਟ ਦੇ ਨਾਲ ਹੀ ਕੋਈ ਕੰਮ ਸ਼ੌਂਕ ਨਾਲ ਕੀਤਾ ਜਾਂਦਾ ਤੇ ਵੀਰ ਦਾ ਵੀ ਕਹਿਣਾ ਹੈਗਾ ਵੀ ਕੰਮ ਨਾਲ ਦੀ ਨਾਲ ਜ਼ਰੂਰ ਕੀਤਾ ਜਾਵੇ। ਅਕਸਰ ਆਪਾਂ ਮਾਝੇ ਏਰੀਏ ਦੇ ਵਿੱਚ ਵੇਖਦੇ ਹਾਂ ਫਾਰਮਾਂ ਦੇ ਉੱਪਰ ਕੋਈ ਦੋ ਦੋ ਤਿੰਨ ਤਿੰਨ ਨਗ ਵੈਸੇ ਵੀ ਹਰ ਇੱਕ ਸੱਜਣ ਨੇ ਰੱਖੇ ਆ, ਪਰ ਇਹਨਾਂ ਚੀਜ਼ਾਂ ਦੇ ਉੱਪਰ ਵੀ ਕੰਮ ਜ਼ਰੂਰ ਕੀਤਾ ਜਾਵੇ, ਠੀਕ ਆ। ਤੇ ਇਹ ਵੀ ਹੈਗਾ। ਬਾਕੀ ਇੱਧਰ ਤੁਹਾਨੂੰ ਇੱਕ ਮੋਟੇ ਤੌਰ ਤੇ ਕੈਮਰਾ ਮਾਰ ਕੇ ਦਿਖਾ ਦਿੰਨੇ ਆ। ਆਹ ਜਿਹੜੀ ਨੀਲੀ ਰਾਵੀ ਦੀ ਵੀਰ ਦੇ ਕੋਲ ਨਸਲ ਬਰੀਡ ਆ, ਠੀਕ ਹੈ, ਠੀਕ ਆ ਜੀ। ਸੋ ਚੰਗੀ ਮਿਲਕਿੰਗ ਵਾਲੇ ਪਸ਼ੂ ਆ ਤੇ ਇਹਨਾਂ ਦੇ ਜਿਹੜੇ ਕੱਟੇ ਆ ਮੇਲ ਕਾਫ ਆਪਾਂ ਤੁਹਾਨੂੰ ਦਿਖਾਏ ਆ, ਕੋਈ ਦੂਰ ਨੇੜੇ ਨਹੀਂ, ਇਹਨਾਂ ਦੀਆਂ ਮਾਵਾਂ ਕੋਲ ਹੀ ਆ। ਸੋ ਜਿਹੜੇ ਵੀਰ ਨੂੰ ਜਚੂਗਾ ਸੌਦਾ ਤੁਸੀਂ ਵੀਰ ਪਰਮਿੰਦਰ ਦੇ ਨਾਲ ਕਰ ਲਿਓ ਤੇ ਨੰਬਰ ਵੀਰ ਬੋਲ ਦਈਏ ਇੱਕ।
98765 09932।
ਠੀਕ ਹੈ ਜੀ, ਮਿਹਰਬਾਨੀ ਵੀਰ।
ਹਾਂਜੀ।
ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਪਰਮਿੰਦਰ, ਪਿੰਡ ਬੂਹ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।